ਹਾਲਤ ਨਹੀਂ ਹੈ ਉਹਨਾਂ ਦੀ ਗੱਲ ਕਰਨ ਦੀ, ਪਰ ਫਿਰ ਵੀ ਅਸੀਂ ਗੁਜ਼ਾਰਿਸ਼ ਕਰਾਂਗੇ, ਕਿਉਂਕਿ ਇਸ ਮੌਕੇ ਸਾਨੂੰ ਵੀ ਹੁੰਦਾ ਕਿ ਅਸੀਂ ਕਿਸੇ ਨੂੰ ਪਰੇਸ਼ਾਨ ਜਾਂ ਨਾ ਇਸ ਤਰੀਕੇ ਨਾਲ ਕਰੀਏ। ਪਰ ਇਸ ਵੇਲੇ ਦੇਖੋ, ਸਾਰੇ ਇੱਥੇ ਪਹੁੰਚ ਕੇ ਹੌਸਲਾ ਦੇ ਰਹੇ ਆ। ਜੋ ਘਾਟਾ ਹੋਇਆ ਉਹ ਕਦੇ ਪੂਰਾ ਤੇ ਨਹੀਂ ਹੋਊਗਾ, ਪਰ ਦੁਬਈ ਤੋਂ ਨੌਜਵਾਨ ਪਰਤਿਆ। ਇਸ ਵੇਲੇ ਸਾਡੇ ਨਾਲ ਉਹ ਸਿੰਘ, ਉਸ ਉਹ ਵੀਰ ਮੌਜੂਦ ਹੈ। ਵੀਰ ਜੀ, ਸਭ ਤੋਂ ਪਹਿਲੇ ਤੇ ਇਸ ਦੀ ਗੱਲ ਆਖੀਏ ਕਿ ਜੋ ਹੋਇਆ ਬਹੁਤ ਮਾੜਾ ਹੋਇਆ, ਸੋ ਮਾਫ ਕਰਿਓ, ਅਸੀਂ ਇਸ ਮੌਕੇ ਤੁਹਾਡੇ ਨਾਲ ਗੱਲ ਕਰ ਰਹੇ ਹਾਂ। ਮੌਕਾ ਐਸਾ ਹੁੰਦਾ ਕਿ ਨਹੀਂ ਬੋਲਿਆ ਜਾਂਦਾ।
ਮੇਰਾ ਘਰ ਬਰਬਾਦ ਹੋ ਗਿਆ। ਮੇਰਾ ਛੱਡਿਆ ਕਿ ਨਹੀਂ ਕੁਛ ਨਹੀਂ ਉਹਨੇ। ਹੂੰ ਸਾਨੂੰ ਇਨਸਾਫ ਦਿਓ, ਇਨਸਾਫ ਚਾਹੀਦਾ ਸਾਨੂੰ। ਜਿਹਦੀ ਵੀ ਗਲਤੀ ਹੈ ਨਾ ਵੀ ਮਗਰ ਜੇ ਕਿਸੇ ਦਾ, ਉਹਨੂੰ ਸਜ਼ਾ ਹੋਣੀ ਚਾਹੀਦੀ ਹੈ। ਤੁਹਾਨੂੰ ਇਨਸਾਫ ਚਾਹੀਦਾ। ਮੇਰਾ ਬੇੜਾ ਗਰਕ ਕੀਤਾ।
ਇਹ ਤੇ ਬੱਚਾ ਅ, ਸਮਰੱਥ ਹੈ ਜੀ, ਸਕੂਲ ਜਾਣਾ ਸ਼ੁਰੂ ਕੀਤਾ ਸੀਗਾ?
ਹਾਂਜੀ ਹਾਂਜੀ, ਇਹ ਤਿੰਨ ਚਾਰ ਦਿਨ ਹੋਏ ਸਕੂਲ ਜਾਂਦਾ ਹੈ ਅਤੇ ਉੱਦਣ ਜਾਣਾ ਸੀ, ਤਿਆਰ ਕ- ਕਰਨ ਲ- ਕਰਨਾ ਸੀ ਉਹਨੇ, ਉੱਠੀ ਸੀ ਉੱਦਣ ਹੀ ਇਹ ਕੰਮ ਹੋ ਗਿਆ।
ਗੱਲ ਤੁਹਾਡੀ ਹੁੰਦੀ ਹੋਣੀ ਆ ਜਦੋਂ ਵੀਡੀਓ ਕਾਲ ਤੇ ਆ, ਉਹ ਜਿਹੜਾ ਇੱਕ ਉਡੀਕ ਹੋਣੀ ਕਿ ਵੀਡੀਓ ਕਾਲ ਆਊਗੀ, ਪਰ ਕੱਲ ਤੋਂ ਕੋਈ ਵੀਡੀਓ ਕਾਲ ਨਹੀਂ ਆਈ ਹੋਣੀ ਜਾਂ ਗੱਲ ਨਹੀਂ ਹੋਈ ਹੋਣੀ, ਤੇ ਮਨ ਨੂੰ ਠੇਸ ਤੇ ਪਹੁੰਚੀ ਹੋਣੀ ਹੈ, ਕਿਉਂਕਿ ਜੋ ਘਾਟਾ ਹੋਇਆ ਇਹ ਪੂਰਾ ਤੇ ਨਹੀਂ ਹੋਣਾ ਕਦੇ।
ਮੇਰੇ ਤਾਂ ਪੈਰਾਂ ਤੋਂ ਜ਼ਮੀਨ ਨਿਕਲ ਗਈ ਆ ਜਦੋਂ ਤੋਂ- ਮੇਰੀ ਤਾਂ ਦੁਨੀਆ ਬਰਬਾਦ ਹੋ ਗਈ ਜਦੋਂ ਮੈਨੂੰ ਪਤਾ ਲੱਗਾ ਕਿ ਅੱਜ ਵੀਡੀਓ ਕਾਲ ਕਿਉਂ ਨਹੀਂ ਆਈ, ਮੈਸੇਜ ਕਿਉਂ ਨਹੀਂ ਆਇਆ। ਮੇਰੀ ਗੱਲ ਤੇ ਕੀ ਨਾਲ ਦਾ ਮੈਂ ਪਹਿਲੋਂ ਫੋਨ ਕਰਦਾ ਹਾਂ, ਇਹ ਮੈਨੂੰ ਚੁੱਕਦਾ ਨਹੀਂ ਸੀ ਜਦੋਂ ਮੈਂ ਨਵਾਂ ਨਵਾਂ ਜਦੋਂ ਗਿਆ ਸੀ ਬਾਹਰ, ਇਹਨੇ ਚੁੱਕ ਚੁੱਕਦਾ ਨਹੀਂ, ਫਿਰ ਮੈਂ ਇਹਨੂੰ ਕਰਦਾ ਨਹੀਂ ਸੀ ਫੋਨ। ਇੱਕ ਦਿਨ ਮ- ਮੈਂ ਮੰਮੀ ਨਾਲ ਗੱਲ ਕਰਨ ਡਿਆ ਅਤੇ ਉਹਨੇ ਮੇਰੇ ਨਾਲ ਗੱਲ ਕਰਾਈ ਮੰਮੀ ਨੇ, ਕੀ ਨਾਲ ਦਾ ਕਿ ਮੈਂ ਇਹਨੂੰ ਪੁੱਛਿਆ ਕਿ ਕੰਮ 'ਤੇ ਜਾਂਦਾ, ਮੈਨੂੰ ਤਾਂ ਪਤਾ ਸੀ ਨਹੀਂ ਜਾਂਦਾ, ਅਤੇ ਇਹ ਮੈਨੂੰ ਝੂਠ ਹੀ ਕਹਿ ਤਾ ਜਾਂਦਾ। ਅਤੇ ਮੈਂ ਫਿਰ ਮੈਂ ਕਿਹਾ ਠੀਕ ਹੈ ਜੀ। ਬਸ ਇੰਨੀ ਗੱਲ ਹੋਈ ਇਹਦੇ ਨਾਲ, ਹੋਰ ਜ਼ਿਆਦਾ ਗੱਲ ਨਹੀਂ ਹੋਈ।
ਤੁਸੀਂ ਵੀਰ ਅ, ਸਾਬਤ ਸੂਰਤ ਤੋਂ ਗੁਰੂ ਵਾਲੇ ਹੋ ਹਨਾ, ਪਰ ਨਸ਼ਾ ਕਿਵੇਂ ਘਰ 'ਚ ਵੜ ਗਿਆ? ਛੋਟਾ ਤੁਹਾਡਾ ਵੱਡਾ ਭਰਾ ਸੀਗਾ ਅੰਮ੍ਰਿਤਪਾਲ, ਕਿਵੇਂ ਆਦੀ ਹੋ ਗਿਆ ਤੇ ਲੱਗਦਾ ਸੀਗਾ ਇਸ ਕਦਰ ਵੀ ਗੱਲ ਪਹੁੰਚ ਜਾਊਗੀ?
ਮੈਨੂੰ ਯਕੀਨ ਨਹੀਂ ਹੈਗਾ ਕਿ ਇਹ ਕੰਮ ਕਰ ਦੂਗਾ, ਨਹੀਂ ਤਾਂ ਮੈਂ ਇੱਥੇ ਆਪਣਾ ਪਰਿਵਾਰ ਛੱਡ ਕੇ ਨਹੀਂ ਜਾਣਾ ਸੀ। ਕਿ ਮੈਨੂੰ ਇਹੋ ਜਿਹੀ ਗੱਲ ਹੈ ਹੀ ਨਹੀਂ ਕਿ ਇਹ ਕੰਮ ਕਰ ਜਾ। ਹੂੰ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਬਾਹਰ ਗਏ ਨੂੰ?
ਮੈਨੂੰ ਸਵਾ ਕੁ ਸਾਲ ਹੋ ਗਿਆ। ਇਹ ਕੋਈ ਸਾਜ਼ਿਸ਼ ਹੈ ਰਚੀ ਆ, ਕੋਈ ਪਹਿਲੋਂ ਹੀ ਆ ਬਣਾਇਆ ਹੈ ਪਲਾਨ ਆ ਹੋਰ।
ਕਹਿੰਦੇ ਅਹ, ਤੁਹਾਡੇ ਬ੍ਰਦਰ ਦੀ ਵਾਈਫ ਜਿਹੜੀ ਆ ਉਹ ਬਾਹਰ ਅ, ਮਤਲਬ ਡਿਸਪਿਊਟ ਕਰਕੇ ਘਰੋਂ ਬਾਹਰ ਰਹਿੰਦੀ ਸੀ, ਤੇ ਕੀ ਲੱਗਦਾ ਕਿ ਇਹ ਘਰ ਦਾ ਹੀ ਜਿਹੜਾ ਡਿਸਪਿਊਟ ਲੈ ਬੈਠਾ?
ਮੈਨੂੰ ਇਹਨਾਂ ਦਾ ਨਹੀਂ, ਮੈਂ ਬਾਹਰ ਹਾਂ, ਮੈਨੂੰ ਇਹਨਾਂ ਦਾ ਨਹੀਂ ਪਤਾ ਕੀ ਚੱਕਰ ਸੀ, ਕੀ ਕਰਦੇ ਸੀ ਮਗਰੋਂ, ਕਿਉਂ ਗਈ ਉੱਥੇ, ਮੈਨੂੰ ਇਹ ਨਹੀਂ ਪਤਾ। ਤੇ ਬਾਕੀ ਬੱਚੇ ਆਪਣੇ ਵੀ ਮਾਰ ਸਕਦਾ ਸੀ, ਹੂੰ ਉਹ ਨਹੀਂ ਦਿਖੇ ਉਹਨੂੰ, ਮੇਰਾ ਕਿਉਂ ਦਿਖਿਆ? ਹੂੰ ਮੇਰਾ ਚ ਘਰ ਕਿਉਂ ਉਜਾੜਿਆ? ਹੂੰ ਮੇਰਾ ਹੀ ਬੱਚਾ ਦਿਖਿਆ। ਹੂੰ ਸਕੂਲੇ ਚੱਲਿਆ ਸੀ, ਉਹ ਹੀ ਨਹੀਂ ਜਰਿਆ ਗਿਆ ਕਿ ਸਕੂਲੇ ਪੈ ਗਿਆ। ਹੂੰ ਕਿ ਮੈਂ ਆਪਣੇ ਘਰ ਨੂੰ ਲੈ ਕੇ ਤੁਰਿਆ, ਉਹ ਹੀ ਨਹੀਂ ਜਰਿਆ ਗਿਆ।
ਇੱਦਾਂ ਸਮਝ ਨਹੀਂ ਆਉਂਦੀ ਕਿ ਇੰਨਾ ਕਿਹੜਾ ਮਨ 'ਚ ਵੈਰ ਆ ਗਿਆ ਕਿ ਪਹਿਲੇ ਮਾਤਾ ਨੂੰ ਮਾਰਨ ਤੋਂ ਬਾਅਦ ਦੋ ਤਿੰਨ ਘੰਟੇ ਉਹਨੇ ਬਾਹਰ ਗੇਟ ਤੇ ਇੰਤਜ਼ਾਰ ਕੀਤਾ ਕਿ ਕਦੋਂ ਭਰਜਾਈ ਬਾਹਰ ਆਏਗੀ ਤਾਂ ਉਹਨੂੰ ਵੀ ਜਿਹੜਾ ਖਤਮ ਕਰਾਂਗਾ। ਉਹ ਸੁੱਤੇ ਪਏ ਬੱਚੇ ਨੂੰ ਨਹੀਂ ਵੇਖ ਸਕੇ ਕਿ ਐਡਾ ਤੇ ਕੋਈ ਜ਼ਾਲਮ ਵੀ ਨਹੀਂ ਕਰਦਾ।
ਇਹ ਤੇ ਹੁਣ ਉਹੀ ਦੱਸ ਸਕਦਾ ਜੀ, ਉਹੀ ਕੀ ਕੀਤਾ ਉਹਨੇ।
ਪੁਲਿਸ ਨਾਲ ਹੋਈ ਤੁਹਾਡੀ ਗੱਲ ਜਦੋਂ ਤੁਸੀਂ ਬਾਹਰੋਂ ਆਏ ਹੋ, ਉਹਨਾਂ ਨੂੰ ਪੁੱਛਿਆ?
ਨਹੀਂ, ਮੇਰੀ ਹਾਲਤ ਗੱਲ ਕਰਨ ਵਾਲੀ ਨਹੀਂ, ਮੈਂ ਤਾਂ ਕੱਲ੍ਹ ਦਾ ਬਹੁਤ, ਮੈਂ ਤਾਂ ਲਾਸ਼ ਹੀ ਆ ਸਮਝੋ, ਮੇਰਾ ਤਾਂ ਹੈ ਨਹੀਂ।
ਅਕਸਰ ਹੁੰਦਾ ਕਿ ਬਾਹਰ ਜਦੋਂ ਜਾਂਦੇ ਨੌਜਵਾਨ ਤੇ ਮਿਹਨਤ ਕਰਕੇ ਜਾਂ ਇੱਕ ਮੁਕਾਮ ਹਾਸਲ ਕਰਕੇ ਵਾਪਸ ਆਉਂਦੇ ਨੇ ਖੁਸ਼ੀਆਂ ਨਾਲ ਕਿ ਏਅਰਪੋਰਟ ਤੋਂ ਬੱਚਾ ਲੈਣ ਆਊਗਾ ਜਾਂ ਘਰ ਦੀ ਮਾਂ ਮੱਥਾ ਚੁੰਮੂਗੀ, ਪਰ ਇੱਕੋ ਦਮ ਇੰਨੀ ਵੱਡੀ ਘਟਨਾ ਹੋ ਗਈ। ਅਸੀਂ ਵੀ ਜੇ ਕਰੀਏ ਆਪਸ ਦੇ ਵਿੱਚ ਗੱਲਾਂ ਤੇ ਸਾਡੇ ਵੀ ਮਨ ਭਰ ਜਾਂਦੇ ਆ ਜੋ ਇਹ ਹੋਇਆ ਅੱਜ।
ਮੈਂ ਵੀ ਉਹ ਕਹਿੰਦਾ ਕਿ ਮੈਂ ਤਾਂ ਚਾਅ ਚਾਅ ਨਾਲ ਆਉਣਾ ਸੀ, ਮੈਂ ਦੀਵਾਲੀ ਦੇ ਲਾਗੇ ਆਉਣਾ ਸੀ, ਦੀਵਾਲੀ ਵੇਖਣ ਅਤੇ ਬੱਚਿਆਂ ਨਾਲ ਮਨਾਉਣੀ ਸੀ ਆਪਣੇ ਨਾਲ ਦੀਵਾਲੀ। ਅਤੇ ਮੈਨੂੰ ਕੀ ਪਤਾ ਕਿ ਪਹਿਲਾਂ ਹੀ ਆਹ ਆਹ ਕੰਮ ਹੋ ਜਾਣਾ, ਪਹਿਲਾਂ ਹੀ ਆਉਣਾ ਪੈਣਾ ਮੈਨੂੰ। ਹੂੰ ਮੇਰਾ ਤਾਂ ਘਰ ਲੈ ਕੇ ਬਹਿ ਗਿਆ।
ਅਸੀਂ ਉਸ ਬੇਬਸ ਪਿਤਾ ਨਾਲ ਗੱਲ ਕੀਤੀ ਜਿਹਦਾ ਮਾਸੂਮ ਗਿਆ ਔਰ ਇਹਦਾ ਪੂਰਾ ਪਰਿਵਾਰ ਹੀ ਖਤਮ ਹੋ ਚੁੱਕਿਆ। ਇਸ ਵੇਲੇ ਸਾਰੇ ਆਸ-ਪਾਸ ਬੈਠੇ ਅੱਖਾਂ ਭਰ ਕੇ ਉਹਨੂੰ ਹੌਸਲਾ ਦੇ ਰਹੇ ਨੇ। ਪਰ ਸਾਡੇ ਵੱਲੋਂ ਵੀ ਇਹੀ ਹੈ ਕਿ ਜਿਹੜਾ ਭਾਣਾ ਹੈ ਉਹ ਮੰਨਿਆ ਜਾਵੇ, ਪਰ ਜੋ ਇਹ ਹਰਕਤ ਕੀਤੀ ਹੈ ਅੰਮ੍ਰਿਤਪਾਲ ਦੇ ਵੱਲੋਂ ਬੇਹੱਦ ਸ਼ਰਮਨਾਕ ਹੈ ਔਰ ਦਰਿੰਦਗੀ ਦੀਆਂ ਹੱਦਾਂ ਜਿਹੜੀਆਂ ਪਾਰ ਕੀਤੀਆਂ ਨੇ। ਫਿਲਹਾਲ ਇਹ ਸਾਰੇ ਚਾਹੁੰਦੇ ਨੇ ਕਿ ਇਨਸਾਫ ਮਿਲੇ। ਜਿਵੇਂ ਅ, ਪਰਿਵਾਰਕ ਮੈਂਬਰ ਜਾਂ ਆਸ-ਪਾਸ ਪਿੰਡ ਵਾਸੀਆਂ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਅੰਮ੍ਰਿਤਪਾਲ ਜਿਹੜਾ ਹੈ, ਉਹਨੇ ਹੁਣ ਤੱਕ ਕੁੱਤੇ ਨੂੰ ਵੱਟਾ ਤੱਕ ਨਹੀਂ ਮਾਰਿਆ, ਪਰ ਉਹ ਏਡੀ ਵੱਡੀ ਹਰਕਤ ਕਰ ਗਿਆ, ਸਾਨੂੰ ਵੀ ਯਕੀਨ ਨਹੀਂ ਹੋ ਰਿਹਾ।